ਉਹ ਧਰਤੀ ਘੁੰਮਦੀ ਆਦਿ ਜੁਗਾਂ ਤੋਂ ਨਾਲ ਘੁੰਮਣ ਤਕਦੀਰਾਂ, ਕਈ ਆਉਣੇ ਕਈ ਆ ਕੇ ਤੁਰ ਗਏ ਲੈ ਨਾ ਜਾਣ ਜਗੀਰਾਂ। ਜਿੰਦ ਬੀਤਦੀ ਸੁਬਹ ਤੇ ਕਰ ਸ਼ਾਮ, ਹਾਂ ਲੋਕੋ ਸਮਾਂ ਲੋਕੋ ਸਮਾਂ ਨਾ ਰੁਕਦਾ, ਹੋ ਹੁਣ ਚੜ੍ਹਦੇ ਸੂਰਜ ਨੂੰ ਸਲਾਮ। ਹਾਂ ਡੁੱਬਦੇ ਨੂੰ ਡੁੱਬਦੇ ਨੂੰ ਕੌਣ ਪੁੱਛਦਾ।
कहाँ तेरी कोठी और कहाँ तेरा बाग, कहाँ तेरी गाड़ियां ही और जायदाद। तेरे साथ रह के हमें पता चलिया कि गांव का है वैली जट तू। ओ बातें मीठी मीठी मार के हमारे को यूपी से ले आया पट तू। बातें मीठी मीठी मार के हमारे को यूपी से ले आया पट तू। बातें मीठी मीठी मार के हमारे को यूपी से ले आया पट तू।
ਬਾਪੂ ਨੂੰ ਪਿਆ ਕੇ ਦਾਰੂ ਸਾਡਿਆਂ ਸ਼ਰੀਕਾਂ, ਕਾਗਜ਼ ਬਣਾ ਲਿਆ ਏ ਪੈਂਦੀਆਂ ਤਰੀਕਾਂ। ਤੂੰ ਨਾ ਜੱਟਾਂ ਦੇ ਜਿੱਦਾਂ ਤਾਈਂ ਜਾਣਦੀ, ਤੂੰ ਨਾ ਜੱਟਾਂ ਦੇ ਜਿੱਦਾਂ ਤਾਈਂ ਜਾਣਦੀ, ਪੰਜਾਬ ਅਜੇ ਆਈ ਚੱਲ ਨੀ। ਉਹ ਭਈਆ ਰਾਣੀ ਘਰੋਂ ਨਾ ਬਾਹਰ ਨਿਕਲੀ, ਘੜੀ 'ਚ ਪੈਂਦੀ ਗੋਲੀ ਚੱਲਣੀ। ਏਦਾਂ ਦੀ ਗੱਲਬਾਤ ਹੈ ਜੀ। ਲੋਕਾਂ ਨੇ ਚੁੱਕ ਚੁਕਾ ਕੇ ਰੱਖਤਾ ਕੁੰਡਾ ਚੜਵਾ ਕੇ, ਸਾਲਿਆਂ ਨੇ ਖਬਰ ਨਾ ਪੁੱਛੀ, ਮਾਰਿਆ ਮੈਨੂੰ ਪਰੇ ਭਗਾ ਕੇ। ਮੁੰਡੇ ਨੂੰ ਭਾਰ ਪਿਆ ਭਾਬੀ ਬਸ ਇੱਕ ਵੋਟ ਤੇ, ਜੇਠ ਤੇਰਾ ਹਾਰ ਗਿਆ ਭਾਬੀ ਬਸ ਇੱਕ ਵੋਟ ਤੇ।
ਮੈਂ ਤਾਂ ਕਿੱਲੋਂ ਦੀ ਮਰ ਗਈ, ਤਰਲੇ ਤੇਰੇ ਦੀ ਮਰ ਗਈ, ਛੱਡ ਦੇ ਕੀ ਲੈਣਾ ਠੇਕਾ, ਤੈਨੂੰ ਸਮਝਾਉਂਦੀ ਮਰ ਗਈ, ਖੱਟ ਲਈ ਕਲੰਕੀ ਵੇ, ਆ ਗਿਆ ਹੁਣ ਮੂੰਹ ਲਮਕਾ ਕੇ, ਲੈ ਲੈ ਸਰਪੰਚੀ ਵੇ, ਤੋਰੀ ਵਾਂਗ ਮੂੰਹ ਲਮਕਾ ਕੇ।
ਹੈਂ
Thank you.
Baljinder Sidhu ਕਹਿ ਕਹਿ ਕੇ ਨੱਠਾ ਮੱਲਿਆ ਬੱਤੇ, ਬਲਜਿੰਦਰ ਸਿੱਧੂ ਨੂੰ ਮਿਲਣਾ, ਬਲਜਿੰਦਰ ਸਿੱਧੂ ਨੂੰ ਮਿਲਣਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਤਾਂ ਕਿ ਪਰ ਜਿਹੜਾ ਅਖਾੜਾ ਹੁਣ ਆਦਮੀਆਂ ਕਾ, ਉਹਨੂੰ ਕੋਈ ਪੁੱਛਦਾ ਨਹੀਂ। ਹੁਣ ਤਾਂ ਅਖਾੜਾ ਜਿਹੜਾ ਬੀਬੀਆਂ ਕਾ ਹੈ ਕੀ ਪੁੱਛੈ, ਸਾਰੀ ਪੁੱਛੈ ਕੀ ਹੈ, ਬਸ ਸਾਰੀ ਕਹਾਣੀ ਖਤਮ ਹੈ। ਪਰ ਮੈਂ ਇਹ ਦੱਸੂਗਾ ਵੀ ਇਹਨਾਂ ਨੂੰ ਸਾਲ ਜੋਗੇ ਕਰਕੇ ਜਾਈ ਬਸ।
ਪਨੀਰੀ ਪੈਦਾ ਨਹੀਂ ਕਰੂੰਗੇ, ਪਨੀਰੀ ਨਹੀਂ ਪੈਦਾ ਕਰਨੀ ਤਾਂ ਦਰਖਤ 'ਚ ਪਾਣੀ ਚਾਹੀਦਾ, ਕੋਈ ਫਾਇਦਾ ਨਹੀਂ। ਬਿਲਕੁਲ ਬਿਲਕੁਲ ਜੀ। ਬਸ ਇਹੀ ਇਹੀ ਦੁਆਵਾਂ ਸਾਡੀਆਂ ਵੀ।
ਪਿੰਦਾ ਵੀਰ, ਬਹੁਤ ਬਹੁਤ ਸ਼ੁਕਰੀਆ। ਵਾਹ ਵੀ ਵਾਹ, ਚੜ੍ਹਦੀ ਕਲਾ ਰੱਖੇ, ਬਹੁਤ ਸੋਹਣਾ। ਹਾਂ।
ਸੋ ਮਾਤਾ ਮਨਸਾ ਦੇਵੀ ਦੇ ਮੇਲੇ ਨੂੰ ਲੈ ਕੇ ਇਲਾਕੇ ਦੇ ਵਿੱਚ ਜਿਹੜਾ ਖੁਸ਼ੀ ਅਤੇ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਸੋ ਇਲਾਕੇ ਦੇ ਵਿੱਚ
ਲੋਕਾਂ ਦੇ ਵੱਲੋਂ ਵੱਡੀ ਸ਼ਮੂਲੀਅਤ ਕੀਤੀ ਜਾਂਦੀ ਹੈ ਇਸ ਮੇਲੇ ਨੂੰ, ਪ੍ਰਾਚੀਨ ਮੰਦਿਰ ਮਾਤਾ ਮਨਸਾ ਦੇਵੀ ਦਾ, ਜਿੱਥੇ ਕਿ ਅੱਜ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਸਾਰੇ ਭਰਾਵਾਂ ਦੇ ਵੱਲੋਂ ਮਿਲ ਜੁਲ ਕੇ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਪੰਜਾਬ ਦੇ ਜਿਹੜੇ ਸਿੰਗਰ ਹੈ ਉਹ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਨਾਲ ਨੌਜਵਾਨ ਸਿੰਗਰ ਸਾਰੇ ਪਹੁੰਚੇ, ਸਾਰੇ ਹਾਜ਼ਰੀ ਲਗਵਾ ਰਹੇ ਨੇ, ਜਿਹਨਾਂ ਦੇ ਵਿੱਚੋਂ ਜਗਤਾਰ ਜੱਗਾ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਦੁਗਾਣਾ ਜੋੜੀ ਪੰਜਾਬ ਦੀ ਬੁਲੰਦ ਆਵਾਜ਼ ਤੇ ਨਾਲ ਅਮਰਜੀਤ ਬੈਨੀਪਾਲ ਦੁਗਾਣਾ ਜੋੜੀ ਬਲਜਿੰਦਰ ਸਿੱਧੂ ਜੀ ਕੀ ਉਹ ਇੱਥੇ ਪਹੁੰਚੇ ਹੋਏ ਨੇ। ਸੋ ਨਾਲ ਗੱਲਬਾਤ ਕਰਦੇ ਆ ਜੱਗਾ ਜੀ ਦੇ ਨਾਲ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਜੱਗਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਏਰੀਏ ਦੇ ਵਿੱਚ ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਚੈਨਲ ਦਾ ਵੀ ਤੇ ਸਾਰੇ ਜਿਹੜੇ ਚੈਨਲ ਨੂੰ ਦੇਖ ਰਹੇ ਹਨ ਦਰਸ਼ਕ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ
ਤੇ ਸੱਚਾ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਰੱਖੇ। ਤੇ ਪੰਜਾਬ ਐਕਚੁਅਲੀ ਮੇਲਿਆਂ ਦੀ, ਖੁਸ਼ੀਆਂ ਦੀ ਧਰਤੀ ਹੈ। ਰੱਬ ਐਵੇਂ ਖੁਸ਼ਹਾਲ ਰੱਖੇ ਤੇ ਨੌਜਵਾਨ ਨਸ਼ਿਆਂ ਤੋਂ ਬਚੇ ਰਹਿਣ।
ਜੱਗਾ ਜੀ, ਦੇਖੋ ਤੁਸੀਂ
ਤੇ ਬਾਕੀ ਆ ਹੁਣ ਮੈਂ ਆਈ ਜੀ ਅਮਰਜੀਤ ਬੈਨੀਪਾਲ ਜੀ ਤੇ ਬੀਬਾ ਬਲਜਿੰਦਰ ਸਿੱਧੂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਨੂੰ ਤਾਂ ਦੇਖੋ, ਮੈਨੂੰ ਇਹੀ ਜਾਣਦੇ ਸੀ ਤੇ ਉਹਨਾਂ ਦੇ ਸੱਦੇ ਤੇ ਮੈਂ ਮੇਲੇ ਤੇ ਆਇਆ। ਤੇ ਮੈਂ ਕਲਾਕਾਰ ਦਾ ਕੰਮ ਹੁੰਦਾ ਖੁਸ਼ੀਆਂ ਵੰਡਣਾ, ਤੇ ਜਿੰਨਾ ਕੁਛ ਹੁੰਦਾ ਉਹਦੇ ਕੋਲ ਸਾਰਾ ਕੁਝ ਲੁਟਾ ਕੇ ਜਾਂਦਾ।
ਜੀ, ਤੁਸੀਂ ਆਪਣੇ ਸਮੇਂ ਦੇ ਵਿੱਚ ਪੂਰੀ ਜਿਹੜੀ ਆ ਧੂਮਾਂ ਪਾਈ ਹੈ ਜੀ। ਅੱਜ ਤੱਕ ਵੀ ਤੁਹਾਡੇ ਜਿਹੜੇ Song ਹੈ, ਗਾਣੇ ਹੈ, ਅੱਜ ਵੀ ਨੌਜਵਾਨਾਂ ਦੇ ਦਿਲਾਂ ਵਿੱਚ ਵਸਦੇ ਹੈ। ਅਸੀਂ ਵੀ ਅਸੀਂ ਵੀ ਸੁਣਦੇ ਆ ਜੀ ਕਾਫੀ ਜਿਹੜੇ ਤੁਹਾਡੇ ਗਾਣੇ ਏਦਾਂ ਦੇ ਜਿਹੜੇ ਸਦਾ ਬਹਾਰ ਗਾਣੇ ਆ, ਜਿਹੜੇ ਅੱਜ ਤੁਹਾਡੇ ਗਾਣੇ ਆ ਉਹ ਅਮਰ ਗਾਣੇ ਆ ਜੀ।
Thank Thank you ਜੀ, ਬਹੁਤ ਬਹੁਤ ਸ਼ੁਕਰੀਆ। ਤੇ ਅਮਰ ਐਕਚੁਅਲੀ ਲੋਕ ਬਣਾ ਦਿੰਦੇ ਨੇ।
ਹਾਂਜੀ
ਹਾਂਜੀ, ਤੇ ਜਦੋਂ ਤੱਕ ਗੀਤ ਜਿਉਂਦੇ ਰਹਿੰਦੇ ਨੇ, ਕਲਾਕਾਰ ਜਿਉਂਦਾ ਰਹਿੰਦਾ। ਉਹ ਧਰਤੀ ਘੁੰਮਦੀ ਆਦਿ ਜੁਗਾਂ ਨਾਲ ਘੁੰਮਣ ਤਕਦੀਰਾਂ, ਕਈ ਆਉਣੇ ਕਈ ਆ ਕੇ ਤੁਰ ਗਏ ਲੈ ਨਾ ਜਾਣ ਜਗੀਰਾਂ। ਜਿੰਦ ਬੀਤਦੀ ਸੁਬਹ ਤੇ ਕਰ ਸ਼ਾਮ, ਹਾਂ ਲੋਕੋ ਸਮਾਂ, ਲੋਕੋ ਸਮਾਂ ਨਾ ਰੁਕਦਾ, ਹੋ ਹੁਣ ਚੜ੍ਹਦੇ ਸੂਰਜ ਨੂੰ ਸਲਾਮ। ਹਾਂ ਡੁੱਬਦੇ ਨੂੰ, ਡੁੱਬਦੇ ਨੂੰ ਕੌਣ ਪੁੱਛਦਾ।
ਅਮਰਜੀਤ ਬੈਨੀਪਾਲ ਜੀ ਅਤੇ ਬਲਜਿੰਦਰ ਸਿੱਧੂ ਜੀ ਵੱਲੋਂ ਗਾਇਆ ਸੀ। ਸੋ ਇਹਨਾਂ ਦੇ ਵੱਲੋਂ ਉਹ ਗਾਣਾ ਵੀ ਸੁਣਾ ਤੇ ਸਭ ਤੋਂ ਪਹਿਲਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਅਮਰਜੀਤ ਜੀ, ਸਭ ਤੋਂ ਪਹਿਲਾਂ ਆਪਣੇ ਇਲਾਕੇ ਦੇ ਵਿੱਚ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
Thank you ਜੀ, ਧੰਨਵਾਦ ਜੀ। ਮੈਂ ਇਸ ਚੈਨਲ ਦਾ ਬਹੁਤ ਧੰਨਵਾਦੀ ਹਾਂ, ਬਾਈ ਗੁਰਦਾਸ ਜੀ ਦਾ, ਜਿਹੜੇ ਕਿ ਇੱਕ ਮਿਊਜ਼ਿਕ ਡਾਇਰੈਕਟਰ ਵੀ ਨੇ, Ms news ਚੈਨਲ ਹੈ ਜਿਹੜਾ ਬਾਈ ਜੀ ਨੇ ਸਾਨੂੰ ਤੁਹਾਡੇ ਪਬਲਿਕ ਦੇ ਰੂਬਰੂ ਕੀਤਾ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਸਾਰੇ ਇਸ ਅਹ, ਮੇਲੇ ਤੇ ਆਈ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਪ੍ਰਧਾਨ ਜੀ ਮਜਿੰਦਰ ਜੀ ਪਿੰਡਾ ਫਿਰੋਜ਼ਪੁਰ, ਇਹਨਾਂ ਦੀ ਬਦੌਲਤ ਏਡਾ ਵੱਡਾ ਮੇਲਾ ਜਿਹੜਾ ਕਰਾਇਆ ਗਿਆ ਅੱਜ, ਅਸੀਂ ਇਸ ਇਲਾਕੇ ਦੇ ਸਾਰਿਆਂ ਦੇ ਬਾਈ ਧੰਨਵਾਦ ਹੈ। ਪਰ ਜਿਹੜਾ ਅੱਜ ਦਾ ਸਿਹਰਾ ਉਹ ਬ- ਬਾਈ ਬਲਜਿੰਦਰ ਸਿੰਘ ਤੇ ਅਹ, ਭਿੰਦੇ ਜੀ ਨੂੰ ਜਾਂਦਾ, ਜਿਨ੍ਹਾਂ ਨੇ ਕਿ ਸਾਨੂੰ ਅਹ, ਬੁਲਾਇਆ ਇੱਥੇ। ਜਗਤਾਰ ਜੱਗਾ ਜੀ, ਮਾਂ ਸਰੀਲਾ, ਜੱਸੀ ਧਨੌਲਾ, ਸਾਰੇ ਕਲਾਕਾਰ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੇ
ਤੋਂ ਪੰਦਰਾਂ ਜਾਂ ਵੀਹ ਸਾਲ ਪਹਿਲਾਂ ਚਲੇ ਜਾਓ ਤਾਂ ਉਸ ਟਾਈਮ ਕੁਝ ਮਾਹੌਲ ਹੋਰ ਹੁੰਦਾ ਸੀ। ਲੋਕ ਇਹ ਵੀ ਦੇਖਿਆ ਕਿ ਗੱਡਿਆਂ ਪਾ ਜਿਹੜੇ ਗੱਡੇ ਦੌੜ ਕੇ ਤਾਂ ਕਲਾਕਾਰ ਗਾਉਂਦੇ ਹੁੰਦੇ ਸੀ ਤੇ ਲੋਕਾਂ ਦੀ ਬੜੀ ਭੀੜ ਹੁੰਦੀ ਸੀ। ਉਹ ਜਿਹੜਾ ਮਾਹੌਲ ਜਿਹੜਾ ਉਹ ਵਧੀਆ ਲੱਗਦਾ ਸੀ ਤੇ ਜਿਹੜਾ ਅੱਜ ਦਾ ਮਾਹੌਲ ਹੈ,
ਇਹ ਮਾਹੌਲ ਸਾਰੇ ਹੀ ਵਧੀਆ ਜੀ, ਮਾਹੌਲ ਕਲਾਕਾਰ ਨੂੰ ਆਪ ਬਣਾਉਣਾ ਪੈਂਦਾ ਹੈ। ਦੇਖੋ, ਅਸੀਂ ਗੱਡਿਆਂ ਤੋਂ ਵੀ ਗਾਇਆ, ਮੈਂ ਬਾਨਵੇਂ ਤੋਂ ਗਾ ਰਿਹਾ, ਡੂਢ ਗਾ ਰਿਹਾ ਲਗਾਤਾਰ। ਮੇਰੇ ਨਾਲ ਜਿਹੜੀ ਕੁੜੀ ਹੁੰਦੀ ਹੈ ਪੱਕੀ ਹੁੰਦੀ ਹੈ, ਕਾਫੀ ਚਿਰ ਤੋਂ ਗਾ ਰਹੀ ਹੈ। ਇਹ ਕੁੜੀ ਵੀ ਕਾਫੀ ਚਿਰ ਤੋਂ ਗਾ ਰਹੀ ਹੈ, ਬਾਹਰ ਦੇ ਟੂਰ ਵੀ ਲਾ ਲੈਂਦੀ ਹੈ ਤੇ ਫੇਰ ਆ ਜਾਂਦੀ ਹੈ, ਸੀਜ਼ਨ ਤੋਂ ਆਫ ਸੀਜ਼ਨ ਵਿੱਚ ਚਲੇ ਜਾਂਦੀ ਹੈ, ਆ ਜਾਂਦੀ ਹੈ। ਪਰ ਸਾਡੀ ਜਿਹੜੀ ਡੂਢ ਕੁੜੀ ਹੈ ਪੱਕੀ ਆ, ਉਹ ਕਦੇ ਐਮਰਜੈਂਸੀ ਵਿੱਚ ਕਿਸੇ ਦਾ ਖੜਾ ਲਾ ਲਵਾਂ, ਜਿੱਦਾਂ ਬਾਹਰ ਚਲੇ ਗਏ ਮਹੀਨੇ ਦੋ ਮਹੀਨੇ ਵਾਸਤੇ ਕਦੇ, ਉਹ ਗੱਲ ਵੱਖਰੀ ਹੈ, ਚਲੋ ਦੋ ਸਾਲ ਵਾਸਤੇ ਵੀ ਚਲੇ ਗਏ, ਪਰ ਇਹਨਾਂ ਦੇ ਪਿੰਡ ਅਸੀਂ ਪੱਕੇ ਹੁੰਦੇ ਆ। ਇਹਨਾਂ ਦੀ ਇਹੀ ਡਿਮਾਂਡ ਸੀਗੀ ਕਿ ਸਾਡੇ ਪਿੰਡ ਤੁਸੀਂ ਦੋਨਾਂ ਨੇ ਆਉਣਾ।
ਬਿਲਕੁਲ ਕਰਦੇ ਜੀ, ਇਹ ਇਲਾਕੇ ਦੇ ਲੋਕ ਵੀ ਪਿਆਰ ਕਰਦੇ ਤੇ ਤੁਹਾਨੂੰ ਆਈ ਵਾਰੀ ਸੇਵਾ ਦਿੰਦੇ ਆ ਜੀ। ਅੱਛਾ, ਇੱਕ ਹਾਂ, ਤੁਹਾਡੇ ਤੋਂ
ਪੰਜ ਸਾਲ ਹੋ ਗਏ ਜੀ ਲਗਾਤਾਰ। ਦਸ ਸਾਲ ਨਹੀਂ ਕਿਸੇ ਪਿੰਡ 'ਚ ਕੋਈ ਸਿੰਗਰ ਲਾਇਆ ਨਹੀਂ ਜਾਂਦਾ ਹੈਗਾ। ਪੰਜ ਛੇ ਸਾਲ ਹੋ ਗਏ ਸਾਨੂੰ ਲਗਾਤਾਰ ਇਹਨਾਂ ਦੇ ਕਰਕੇ ਇਸ ਇਲਾਕੇ ਦੀ ਸੇਵਾ ਕਰਦੇ ਨੇ ਜੀ।
ਜਾਈ ਹਾਂ
ਉਹਨੇ ਬਹੁਤ ਲੋਕਾਂ ਦੇ ਹਾਂ ਜੀ ਲੋਕਾਂ ਥੱਲੇ ਖੜੀ ਹੋਈ ਤੇਰੀ ਬਤਲ ਸੋਹਣਿਆ, ਮੈਂ ਮਿਸ ਕਾਲਾਂ ਮਾਰਦਾ ਰਿਹਾ। ਇੱਕ ਪ੍ਰਪੋਜ਼ ਗਾਣਾ ਹੈ, ਕਾਫੀ ਗਾਣੇ ਸਾਡੇ ਹਿੱਟ ਹੋਏ ਆ। ਮੇਰਾ ਹੁਣ ਧਾਰਮਿਕ ਗੀਤ ਆਇਆ ਸੀ ਫਤਿਹਗੜ੍ਹ ਸਾਹਿਬ, ਉਹ ਵੀ ਕਾਫੀ ਮਕਬੂਲ ਹੋਇਆ, ਕਾਫੀ ਗਾਣੇ ਮੇਰੇ ਹੋਏ ਮਕਬੂਲ। ਤੇ ਲਓ ਤੁਹਾਨੂੰ ਜੇ ਭਈਆ ਰਾਣੀ ਜ਼ਿਆਦਾ ਪਸੰਦ ਹੈ ਤੁਹਾਨੂੰ ਉਹ ਸੁਣਾ ਦੇਣਗੇ। ਆਓ ਜੀ ਮੈਡਮ ਜੀ।
ਤੋਂ ਪਹਿਲਾਂ
ਹਾਂਜੀ, ਮੈਂ ਤੁਹਾਡੀ ਆਪਣੀ ਬਲਜਿੰਦਰ ਸਿੱਧੂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਲੇ ਤੇ ਆਈ ਸਾਰੀ ਸੰਗਤ ਨੂੰ ਆਪਾਂ ਬਹੁਤ ਬਹੁਤ thanks ਕਰਦੇ। ਸਾਡੇ ਗੁਰਦਾਸ ਬਾਈ ਜੀ ਬਹੁਤ ਵਧੀਆ ਨੇ ਜੀ, thank you so much. ਹਾਂਜੀ। कहाँ तेरी कोठी और कहाँ तेरा बाग, कहाँ तेरी गाड़ियां ही और जे आबाद, तेरे साथ रह के हमें पता चल लिया कि गांव का है वैली जट तू। ओ बातें मीठी मीठी मार के हमारे को यूपी से ले आया पट तू, बातें मीठी मीठी मार के हमारे को यूपी से ले आया पट तू।
ਉਹ ਬਾਪੂ ਨੂੰ ਪਿਆ ਕੇ ਦਾਰੂ ਸਾਡਿਆਂ ਸ਼ਰੀਕਾਂ, ਕਾਗਜ਼ ਬਣਾ ਲਿਆ ਏ ਪੈਂਦੀਆਂ ਚਰੀਕਾਂ। ਤੂੰ ਨਾ ਜੱਟਾਂ ਦੇ ਆ ਜਿੱਦਾਂ ਤਾਈਂ ਜਾਣਦੀ, ਤੂੰ ਨਾ ਜੱਟਾਂ ਦੇ ਆ ਜਿੱਦਾਂ ਤਾਈਂ ਜਾਣਦੀ, ਪੰਜਾਬ ਅਜੇ ਆਈ ਚੱਲ ਨੀ। ਉਹ ਭਈਆ ਰਾਣੀ ਘਰੋਂ ਨਾ ਬਾਹਰ ਨਿਕਲੀ, ਘੜੀ 'ਚ ਪੈਂਦੀ ਗੋਲੀ ਚੱਲਣੀ। ਭਈਆ ਰਾਣੀ ਘਰੋਂ ਨਾ ਬਾਹਰ ਨਿਕਲੀ, ਘੜੀ 'ਚ ਪੈਂਦੀ ਗੋਲੀ ਚੱਲਣੀ। ਲੋਕਾਂ ਇੱਕ ਛੜੇ ਜਿਹੇ ਲੋਕ ਸਰਪੰਚੀ 'ਚ ਖੜਾ ਕਰ ਦਿੰਦੇ ਤੇ ਸਰਪੰਚੀ 'ਚ ਜਦੋਂ ਖੜਾ ਹੋ ਜਾਂਦਾ ਕਾਫੀ ਉਹਦੀ ਜ਼ਮੀਨ ਨੂੰ ਗਾਂ ਲੋਕ ਦਰ ਦਰੂ ਪੀ ਜਾਂਦੇ ਆ, ਪਰ ਉਹਨੂੰ ਹਰਾ ਦਿੰਦੇ ਆ। ਏਦਾਂ ਦੀ ਗੱਲਬਾਤ ਹੈ ਜੀ। ਲੋਕਾਂ ਨੇ ਚੁੱਕ ਚੁਕਾ ਕੇ ਰੱਖਤਾ ਕੁੰਡਾ ਕਰਵਾ ਕੇ, ਸਾਲਿਆਂ ਨੇ ਖਬਰ ਨਾ ਪੁੱਛੀ, ਮਾਰਿਆ ਮੈਨੂੰ ਪਰੇ ਭਗਾ ਕੇ। ਮੁੰਡੇ ਨੂੰ ਭਾਰ ਪਿਆ ਭਾਬੀ ਬਸ ਇੱਕ ਵੋਟ ਤੇ, ਜੇਠ ਤੇਰਾ ਹਾਰ ਗਿਆ ਭਾਬੀ ਬਸ ਇੱਕ ਵੋਟ ਤੇ।
ਮੈਂ ਤਾਂ ਕਿੰਨੋਂ ਦੀ ਮਰ ਗਈ, ਤਰਲੇ ਤੇਰੇ ਪਾਉਂਦੀ ਮਰ ਗਈ, ਛੱਡ ਦੇ ਕੀ ਲੈਣਾ ਜੇਠਾ, ਤੈਨੂੰ ਸਮਝਾਉਂਦੀ ਮਰ ਗਈ, ਖੱਟ ਲਈ ਕਲੰਕੀ ਵੇ, ਆ ਗਿਆ ਹੁਣ ਮੂੰਹ ਲਮਕਾ ਕੇ, ਲੈ ਲੈ ਸਰਪੰਚੀ ਵੇ, ਤੋਰੀ ਵਾਂਗ ਮੂੰਹ ਲਮਕਾ ਕੇ।
ਹੈਂ? ਵੋਟਾਂ ਤੋਂ ਮਹੀਨਾ ਪਹਿਲਾਂ ਦਾਰੂ ਦਾ ਜੱਗ ਚਲਾਇਆ, ਲੋਕਾਂ ਨੇ ਖਾ ਪੀ ਮੇਰਾ ਗੈਰਾਂ ਨੂੰ ਹੱਕ ਜਤਾਇਆ। ਕਹਿੰਦੇ ਸੀ ਕਸਮਾਂ ਖਾ ਕੇ, ਕਹਿੰਦੇ ਸੀ ਕਸਮਾਂ ਖਾ ਕੇ ਸਭ ਕੁਝ ਬੇਕਾਰ ਗਿਆ। ਭਾਬੀ ਬਸ ਇੱਕ ਵੋਟ ਤੇ ਜੇਠ ਤੇਰਾ ਹਾਰ ਗਿਆ, ਭਾਬੀ ਬਸ ਇੱਕ ਵੋਟ ਤੇ।
ਪਰ ਮੈਂ ਹੁਣ ਕੁੱਟ ਸਬਰ ਦਾ ਰੋਣਾ ਬੁੱਲ ਢਿੱਲੇ ਕਰਕੇ, ਕਿੰਨਾ ਕੁ ਖਰਚਾ ਕੀਤਾ, ਕਿੰਨਾ ਇੱਕ ਗਹਿਣੇ ਧਰ ਕੇ।
ਓਹੋ ਓਹੋ।
ਮੈਨੂੰ ਤਾਂ ਪਹਿਲਾਂ ਤਾਈ, ਮੈਨੂੰ ਤਾਂ ਪਹਿਲਾਂ ਤਾਈ ਕਹਿੰਦੀ ਸੀ ਬੰਤੀ ਵੇ, ਆ ਗਿਆ ਹੁਣ ਮੂੰਹ ਲਮਕਾ ਕੇ, ਲੈ ਲੈ ਸਰਪੰਚੀ ਵੇ, ਆ ਗਿਆ ਹੁਣ ਮੂੰਹ ਲਮਕਾ ਕੇ। Thank you so much.
ਉਹ ਇੱਕ ਵਾਰੀ ਤਾੜੀ ਲਾ ਦਿਓ ਜੀ। ਸੋ ਇਹ ਪੰਜਾਬ ਦੇ ਉਹ ਸੱਭਿਆਚਾਰਕ ਗੀਤ ਹੈ ਜਿਹਦੇ ਵਿੱਚ ਇੱਕ ਨੋਕ ਟੋਕ ਜਿਹੜੀ ਹੁੰਦੀ ਹੈ, ਇੱਕ ਜਿਹੜਾ ਪੰਜਾਬ ਦਾ ਕਲਚਰ, ਪੰਜਾਬ ਦਾ ਜਿਹੜਾ ਸੱਭਿਆਚਾਰਕ ਇਹਨਾਂ ਗੀਤਾਂ ਦੇ ਵਿੱਚ ਦਿਸਦਾ ਹੈ। ਜੋ ਦੋ ਗਾਣਾ ਜਿਹੜੇ ਪਹਿਲਾਂ ਵੀ ਤੇ ਹੁਣ ਵੀ ਜਿਹੜੇ ਸਾਡੇ ਅਮਰਜੀਤ ਬੈਨੀਪਾਲ ਅਤੇ ਬਲਜਿੰਦਰ ਸਿੱਧੂ ਜੀ ਵੱਲੋਂ ਜਿਹੜੀ ਹੁਣ ਵੀ ਜਿਹੜੀ ਸੇਵਾਵਾਂ ਜਿਹੜੀ ਸੱਭਿਆਚਾਰਕ ਦੇ ਨਾਲ ਕੀਤੀ ਜਾ ਰਹੀ ਹੈ, ਇਹ ਪੰਜਾਬੀ ਬੋਲੀ ਦੇ ਮਾਣ ਨੇ, ਇਲਾਕੇ ਸੁਣੇ ਹੈ। ਸੋ ਬਹੁਤ ਵਧੀਆ ਜਿਹੜਾ ਇਹਨਾਂ ਦੇ ਵੱਲੋਂ ਪਰਫਾਰਮੈਂਸ ਕੀਤੀ ਜਾਂਦੀ ਹੈ।
ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਨੂੰ ਪੰਜ ਸਾਲ ਤੋਂ ਲਗਾਤਾਰ ਇਸ ਮੇਲੇ ਵਿੱਚ ਬੁਲਾ ਰਹੇ ਨੇ। ਤੇ ਅਸੀਂ ਇਹਨਾਂ ਦਾ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਉਹ ਜਿਨ੍ਹਾਂ ਨਾਲ ਅਸੀਂ ਭਿੰਦਾ ਤੇ ਬਲਜਿੰਦਰ ਜੀ ਦਾ ਫਿਰੋਜ਼ਪੁਰ ਤੋਂ ਜਿਹੜੇ ਹੈਗੇ ਨੇ, ਅਹ ਅਸੀਂ ਇਹਨਾਂ ਦਾ ਧੰਨਵਾਦ ਕਰ ਸਕੀਏ। ਇਹ ਇਲਾਕਾ ਬਹੁਤ ਵਧੀਆ ਜੀ, ਬਹੁਤ ਇੰਪਰੂਵ ਹੋਇਆ ਹੈ। ਇਸ ਤੇ ਮਾਤਾ ਦੀ ਬਹੁਤ ਕਿਰਪਾ ਹੈ ਇਸ ਇਲਾਕੇ ਤੇ। ਦੇਖੋ ਕਿੰਨੀਆਂ ਬਿਲਡਿੰਗਾਂ ਹੀ ਬਿਲਡਿੰਗਾਂ, ਸਾਰੇ ਪਾਸੇ ਕਰੋੜਾਂ ਦੀ ਜ਼ਮੀਨ ਹੋ ਗਈ, ਸਾਰੇ ਬੰਦੇ ਬਹੁਤ ਵਧੀਆ ਨੇ। ਅਸੀਂ ਪੰਜ ਸਾਲ ਹੋ ਗਏ ਕੋਈ ਕਿਸੇ ਵੀ ਬੰਦੇ ਨਾਲ ਅੱਜ ਤੱਕ ਕੋਈ ਲੜਾਈ ਝਗੜਾ ਨਹੀਂ ਕਰਿਆ ਉਰੇ, ਤੇ ਬਹੁਤ ਵਧੀਆ ਸੁਣਦੇ ਆ, ਸਾਰੇ ਮਾਤਾ ਨੂੰ ਮੰਨਦੇ ਆ। ਇੱਕ ਵਾਰ ਫੇਰ ਦੁਬਾਰਾ ਆਪਾਂ ਮਨਸਾ ਦੇਵੀ ਮਾਤਾ ਦੀ ਜੈ।
ਸੋ ਬਹੁਤ ਵਧੀਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਜੇ ਦੁਗਾਣਾ ਜੋੜੀ ਜਿਹੜੀ ਅਮਰਜੀਤ ਬੈਨੀਪਾਲ ਅਤੇ ਬਲਜਿੰਦਰ ਸਿੱਧੂ ਦੀ ਜੋੜੀ ਕਿੱਦਾਂ ਲੱਗਦੀ, ਕਿੱਦਾਂ ਦੇ ਇਹਨਾਂ ਦੇ ਜਿਹੜੇ ਤੁਹਾਨੂੰ ਗਾਣੇ ਲੱਗਦੇ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ। ਧੰਨਵਾਦ।